ਇਫ਼ਤਾਰੀ ਦਾ, ਇਹਦੇ ਬਾਰੇ ਦੱਸੋ।
ਮੈਂ ਮਹਿਮੂਦ ਅਹਿਮਦ ਸਿੰਘ, ਪ੍ਰੈਸ ਸੈਕਟਰੀ, ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਮਾਲੇਰਕੋਟਲਾ। ਅੱਜ ਹਿਨਾ ਹਵੇਲੀ ਦੇ ਵਿੱਚ ਡਰੱਗ ਇੰਸਪੈਕਟਰ ਵੱਲੋਂ ਕੈਮਿਸਟ ਭਰਾਵਾਂ ਨਾਲ ਮਿਲ ਕੇ ਰੋਜ਼ਾ ਇਫ਼ਤਾਰੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਇਹ ਇੱਕ ਮਾਲੇਰਕੋਟਲਾ ਦੇ ਅੰਦਰ ਜੋ ਸ਼ੁਰੂ ਤੋਂ ਮਿਸਾਲ ਹੈ ਕਿ ਮਾਲੇਰਕੋਟਲਾ ਇੱਕ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ ਤੇ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਬਣਿਆ ਹੋਇਆ ਹੈ। ਇਸ ਦੀ ਅੱਜ ਤਾਜ਼ਾ ਮਿਸਾਲ ਵੇਖਣ ਨੂੰ ਮਿਲੀ ਹੈ ਕਿ ਮਾਲੇਰਕੋਟਲਾ ਦੇ ਅੰਦਰ ਜ਼ਿਲ੍ਹਾ ਮਾਲੇਰਕੋਟਲਾ, ਅਮਰਗੜ੍ਹ ਤੇ ਅਹਿਮਦਗੜ੍ਹ, ਸੰਗਰੌਰ ਦੇ ਕੈਮਿਸਟਾਂ ਦਾ ਜਿਹੜਾ ਰੋਜ਼ਾ ਇਫ਼ਤਾਰ ਦਾ ਪ੍ਰੋਗਰਾਮ ਆਪਣੇ ਹਿਨਾ ਹਵੇਲੀ ਦੇ ਵਿੱਚ ਹੋਇਆ ਹੈ, ਜਿਹਦੇ ਵਿੱਚ ਡਰੱਗ ਇੰਸਪੈਕਟਰ ਜ਼ਿਲ੍ਹਾ ਮਾਲੇਰਕੋਟਲਾ ਤੇ ਸਮੂਹ ਕੈਮਿਸਟ ਐਸੋਸੀਏਸ਼ਨ ਦੇ ਅਹੁਦੇਦਾਰ ਤੇ ਮੈਂਬਰਾਂ ਪਹੁੰਚੇ ਨੇ ਇੱਥੇ। ਇੱਥੇ ਇੱਕ ਦੇਖਣ ਨੂੰ ਮਿਲਿਆ ਕਿ ਭਾਈਚਾਰਕ ਸਾਂਝ ਹੈ ਜਿਹੜੀ ਮਾਲੇਰਕੋਟਲੇ ਦੀ, ਜਿਹੜੀ ਸ਼ੁਰੂ ਤੋਂ ਵਧੀਆ ਲੋਕ ਇਹਨੂੰ ਪਸੰਦ ਕਰ ਰਹੇ ਮਾਲੇਰਕੋਟਲੇ ਨੂੰ ਭਾਈਚਾਰਕ ਸਾਂਝ ਕਰਕੇ, ਉਹ ਅੱਜ ਇੱਥੇ ਵੇਖਣ ਨੂੰ ਮਿਲੀ ਹੈ। ਇੱਥੇ ਸਾਰੇ ਧਰਮਾਂ ਦੇ ਲੋਕਾਂ ਨੇ ਆ ਕੇ ਰੋਜ਼ਾ ਇਫ਼ਤਾਰੀ ਕੀਤੀ ਹੈ ਤੇ ਇੱਕ ਬਹੁਤ ਬੜਾ ਹੀ ਸ਼ਲਾਘਾਯੋਗ।
ਜੀ, ਕੀ ਨਾਂ ਸਰ?
ਇਕਬਾਲ ਸਿੰਘ ਜੀ।
ਹਾਂਜੀ, ਕਿੱਥੋਂ ਆਏ ਹੋ ਜੀ?
ਅਹਿਮਦਗੜ੍ਹ ਤੋਂ ਆਏ ਜੀ।
ਹਾਂਜੀ, ਅੱਜ ਦਾ ਰੋਜ਼ਾ ਇਫ਼ਤਾਰ ਪਾਰਟੀ ਦੇ ਵਿੱਚ ਪਹੁੰਚੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਆਪਸੀ ਭਾਈਚਾਰਾ?
ਬਹੁਤ ਵਧੀਆ ਲੱਗਿਆ ਜੀ, ਭਾਈਚਾਰਕ ਸਾਂਝ ਨੂੰ ਮੁੱਖ ਰੱਖਦੇ ਕੀਤੀ ਗਈ, ਬਹੁਤ ਵਧੀਆ ਲੱਗੀ।
ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਇਹਦੇ ਬਾਰੇ?
ਰਲ ਮਿਲ ਕੇ ਸਾਰੇ ਭਾਈਚਾਰਕ ਸਾਂਝ ਨੂੰ ਕਾਇਮ ਰੱਖੋ ਜੀ।
ਮੁਹੰਮਦ ਯਾਸੀਨ ਜੀ, ਪੰਜਾਬ ਮੈਡੀਕਲ ਹਾਲ, ਪ੍ਰੈਜ਼ੀਡੈਂਟ, ਮਾਲੇਰਕੋਟਲਾ ਹੋਲਸੇਲ ਕੈਮਿਸਟ ਐਸੋਸੀਏਸ਼ਨ।
ਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ, ਇਹਦੇ ਬਾਰੇ ਦੱਸੋ ਜੀ।
ਇਹ ਪ੍ਰੋਗਰਾਮ ਸਰਬ ਸਾਂਝਾ ਜੀ, ਸਾਰੇ ਦੋਸਤਾਂ ਨੇ ਮਿਲ ਕੇ, ਸਾਰੀ ਐਸੋਸੀਏਸ਼ਨ ਨੇ ਮਿਲ ਕੇ ਕਰਵਾਇਆ ਤਾਂ ਕਿ ਜਿਹੜੀ ਆਪਸੀ ਇੱਕ ਕੁੜੱਤਣ ਮਹਿਸੂਸ ਹੁੰਦੀ ਹੈ ਕਿਤੇ, ਉਹ ਦੂਰ ਹੋ ਸਕੇ।
ਜੀ।